ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਚਹਿਲਾ, ਲੁਧਿਆਣਾ। ਚੈਨਲ ਦੇਖ ਰਹੇ ਹੋ ਜੀ ਗੁਰੂ ਢੱਲ। ਲਓ ਜੀ, ਪਿੰਡ ਚਹਿਲਾ ਆਪਾਂ ਆਏ ਅੱਜ ਸ਼ਿਵਜੀ ਮੰਦਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੁਰੂ ਧਾਲ ਤੇ ਅੱਜ ਮੈਂ ਤੁਹਾਨੂੰ ਇੱਕ ਅਜਿਹੀ ਰੂਹਾਨੀ ਯਾਤਰਾ ਤੇ ਲੈ ਕੇ ਆਇਆ ਹਾਂ ਜੋ ਤੁਹਾਡੇ ਮਨ ਨੂੰ ਪੂਰੀ ਤਰ੍ਹਾਂ ਸ਼ਾਂਤ ਕਰ ਦੇਵੇਗੀ।
ਸ਼ਿਵਰਾਤਰੀ ਕਰਕੇ ਬਣਾ ਰਹੇ ਹਾਂ ਵੀਡੀਓ। ਕਰੋ ਜੀ ਦਰਸ਼ਨ।
ਅਸੀਂ ਇਸ ਵੇਲੇ ਹਾਂ ਲੁਧਿਆਣਾ ਚੰਡੀਗੜ੍ਹ ਮੁੱਖ ਮਾਰਗ ਤੇ, ਤੇ ਸਾਡੀ ਮੰਜ਼ਿਲ ਹੈ ਸਮਰਾਲੇ ਦੇ ਕੋਲ ਸਥਿਤ ਬਹੁਤ ਹੀ ਪ੍ਰਾਚੀਨ ਤੇ ਪਵਿੱਤਰ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ, ਜਿਸ ਨੂੰ ਦੁਨੀਆ ਮੁਕਤੀ ਧਾਮ ਚੇਲਾਂ ਦੇ ਨਾਮ ਨਾਲ ਸਤਿਕਾਰਦੀ ਹੈ।
ਮੰਦਰ ਤਾਂ ਬਹੁਤ ਖੂਬਸੂਰਤ ਬਣਿਆ ਯਾਰ। ਇਹ ਸਾਹਮਣੇ ਐਂਟਰੀ ਇਧਰੋਂ। ਇਹ ਜਾਣਾ ਆਪਾਂ ਅੰਦਰ।
ਜਿਵੇਂ ਹੀ ਅਸੀਂ ਹਾਈਵੇ ਤੋਂ ਮੰਦਿਰ ਦੇ ਮੁੱਖ ਦਰਵਾਜ਼ੇ ਵੱਲ ਮੁੜਦੇ ਹਾਂ, ਤਾਂ ਆਲੇ ਦੁਆਲੇ ਦੀ ਹਰਿਆਵਲ ਤੇ ਖੁੱਲ੍ਹੀਆਂ ਸੜਕਾਂ ਹੀ ਸਾਨੂੰ ਇਹ ਅਹਿਸਾਸ ਕਰਾਉਣ ਲੱਗਦੀਆਂ ਹਨ ਕਿ ਅਸੀਂ ਕਿਸੇ ਬਹੁਤ ਹੀ ਖਾਸ ਜਗ੍ਹਾ ਜਾ ਰਹੇ ਹਾਂ।
ਔਰ ਤਾਂ ਵਧੀਆ ਲੈ ਕੇ ਆਇਆ ਬੰਦਾ। ਇਹ ਚੱਲਿਆ ਜੀ ਅੰਦਰ ਹੁਣ ਆਪਾਂ।
ਮੰਦਿਰ ਦੇ ਅੰਦਰ ਦਾਖਲ ਹੁੰਦੇ ਹੀ ਸਭ ਤੋਂ ਪਹਿਲਾਂ ਨਜ਼ਰ ਪੈਂਦੀ ਹੈ ਇੱਥੋਂ ਦੇ ਵਿਸ਼ਾਲ ਪਾਰਕਿੰਗ ਏਰੀਏ ਅਤੇ ਸਾਫ਼ ਸੁਥਰੇ ਵਾਤਾਵਰਣ ਤੇ, ਜਿੱਥੇ ਪਹੁੰਚ ਕੇ ਸ਼ਹਿਰ ਦਾ ਸ਼ੋਰ ਸ਼ਰਾਬਾ ਬਿਲਕੁਲ ਖਤਮ ਹੋ ਜਾਂਦਾ ਹੈ।
ਬਾਹਰੋਂ ਗੇਟ ਸਹੀ ਦਿਖਦਾ, ਬਾਹਰੋਂ ਵਧੀਆ ਦਿਖਦਾ ਅੰਦਰੋਂ ਵੀ।
ਜਦੋਂ ਤੁਸੀਂ ਮੰਦਿਰ ਦੇ ਮੁੱਖ ਭਵਨ ਵੱਲ ਵਧਦੇ ਹੋ, ਤਾਂ ਤੁਸੀਂ ਦੇਖੋਗੇ ਕਿ ਇਸ ਦੀ ਬਣਾਵਟ ਵਿੱਚ ਬਹੁਤ ਹੀ ਬਾਰੀਕੀ ਨਾਲ ਨੱਕਾਸ਼ੀ ਕੀਤੀ ਗਈ ਹੈ, ਜੋ ਸਾਡੀ ਮਿਹਨਤ ਤੇ ਕਲਾ ਦਾ ਪ੍ਰਤੀਕ ਹੈ।
ਤੁਸੀਂ ਦੇਖ ਰਹੇ ਹੋ ਚੈਨਲ ਗੁਰੂ ਢੱਲ। ਦਰਸ਼ਨ ਕਰੋ ਜੀ ਸ਼ਿਵਜੀ ਮੰਦਿਰ ਪਿੰਡ ਚਹਿਲਾ।
ਮੰਦਿਰ ਦੇ ਗਰਭ ਗ੍ਰਹਿ ਵਿੱਚ ਸਥਿਤ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕਰਕੇ ਜੋ ਸਕੂਨ ਮਿਲਦਾ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਿਲ ਹੈ।
ਹੈ ਯਾਰ।
ਭਗਤ ਇੱਥੇ ਆ ਕੇ ਜਲ ਚੜ੍ਹਾਉਂਦੇ ਹਨ, ਧੂਫ ਬੱਤੀ ਕਰਦੇ ਹਨ ਤੇ ਭੋਲੇਨਾਥ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਹਨ। ਇੱਥੇ ਸਿਰਫ ਸ਼ਿਵ ਜੀ ਹੀ ਨਹੀਂ, ਸਗੋਂ ਹੋਰ ਵੀ ਦੇਵੀ ਦੇਵਤਿਆਂ ਦੀਆਂ ਬਹੁਤ ਹੀ ਸੁੰਦਰ ਮੂਰਤੀਆਂ ਸਥਾਪਿਤ ਹਨ, ਜਿਨ੍ਹਾਂ ਦੇ ਦਰਸ਼ਨ ਕਰਕੇ ਮਨ ਨੂੰ ਅਜਿਹੀ ਤ੍ਰਿਪਤੀ ਮਿਲਦੀ ਹੈ ਕਿ ਵਾਪਸ ਜਾਣ ਨੂੰ ਜੀਅ ਨਹੀਂ ਕਰਦਾ। ਇਹ ਮੰਦਿਰ ਸਵੇਰੇ 4 ਵਜੇ ਖੁੱਲ੍ਹ ਜਾਂਦਾ ਹੈ, ਜਦੋਂ ਇੱਥੇ ਆਰਤੀ ਦਾ ਸਮਾਂ ਹੁੰਦਾ ਹੈ ਤੇ ਪੂਰਾ ਵਾਤਾਵਰਣ ਮੰਤਰਾਂ ਦੀ ਗੂੰਜ ਨਾਲ ਭਰ ਜਾਂਦਾ ਹੈ ਤੇ ਰਾਤ ਦੇ 9 ਵਜੇ ਤੱਕ ਇੱਥੇ ਭਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ।
ਚਹਿਲਾ ਸ਼ਿਵਜੀ ਮੰਦਿਰ ਚੰਡੀਗੜ੍ਹ ਰੋਡ ਤੇ।
ਇੱਥੇ ਸੰਗਤਾਂ ਦੇ ਬੈਠਣ ਲਈ ਵੱਡੇ ਹਾਲ ਅਤੇ ਲੰਗਰ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ, ਜੋ ਸੇਵਾਦਾਰਾਂ ਦੀ ਮਿਹਨਤ ਸਦਕਾ ਹਮੇਸ਼ਾ ਚੱਲਦਾ ਰਹਿੰਦਾ ਹੈ।
ਕਰੋ ਜੀ ਦਰਸ਼ਨ,
ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੀ ਭੱਜ ਦੌੜ ਤੋਂ ਥੋੜ੍ਹਾ ਸਮਾਂ ਕੱਢ ਕੇ ਪਰਮਾਤਮਾ ਨਾਲ ਜੁੜਨਾ ਚਾਹੁੰਦੇ ਹੋ, ਤਾਂ ਇਸ ਮੁਕਤੀ ਧਾਮ ਚੇਹਲਾਂ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਇੱਥੇ ਆ ਕੇ ਤੁਹਾਨੂੰ ਅਸਲੀ ਮੁਕਤੀ ਤੇ ਸ਼ਾਂਤੀ ਦਾ ਅਹਿਸਾਸ ਹੋਵੇਗਾ।
ਦਰਸ਼ਨ ਕਰ ਲਓ ਜੀ। ਇਹ ਆ ਜੀ ਹਵਨ ਕੁੰਡ। ਚੱਲਦੇ ਆ ਜੀ ਅੰਦਰ ਦੀ ਤਰਫ। ਇੱਥੋਂ ਬਣਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Guru Dhall Original ਤੇ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ ਮੁਕਤੀ ਧਾਮ ਚੇਹਲਾਂ ਦੇ ਇਸ ਬਹੁਤ ਹੀ ਤੇਜਸਵੀ ਸ਼ਿਵਲਿੰਗ ਦੇ।
ਇਹ ਹੈ ਜੀ ਮੇਰੇ ਫਾਦਰ ਸਾਹਿਬ।
ਇਸ ਪਵਿੱਤਰ ਸ਼ਿਵਲਿੰਗ ਦਾ ਮਹਾਤਮ ਇੰਨਾ ਵੱਡਾ ਹੈ ਕਿ ਜੋ ਵੀ ਭਗਤ ਇੱਥੇ ਸੱਚੇ ਮਨ ਨਾਲ ਨਤਮਸਤਕ ਹੁੰਦਾ ਹੈ, ਉਸ ਦੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਇਸ ਦੀ ਸਭ ਤੋਂ ਵੱਡੀ ਮਹਿਮਾ ਇਹ ਹੈ ਕਿ ਇੱਥੇ ਜਲ ਅਭਿਸ਼ੇਕ ਕਰਨ ਨਾਲ ਮਨੁੱਖ ਨੂੰ ਹਰ ਪ੍ਰਕਾਰ ਦੇ ਮਾਨਸਿਕ ਕਲੇਸ਼ਾਂ, ਡਰ ਅਤੇ ਚਿੰਤਾਵਾਂ ਤੋਂ ਤੁਰੰਤ ਮੁਕਤੀ ਮਿਲਦੀ ਹੈ, ਜਿਸ ਕਰਕੇ ਇਸ ਨੂੰ ਮੁਕਤੀ ਧਾਮ ਕਿਹਾ ਜਾਂਦਾ ਹੈ। ਸ਼ਾਸਤਰਾਂ ਮੁਤਾਬਕ ਅਜਿਹੇ ਸ਼ੁੱਧ ਅਤੇ ਤੇਜਸਵੀ ਸ਼ਿਵਲਿੰਗ ਦੇ ਦਰਸ਼ਨ ਕਰਨ ਨਾਲ ਜਨਮਾਂ ਜਨਮਾਂਤਰ ਦੇ ਪਾਪਾਂ ਦਾ ਨਾਸ਼ ਹੁੰਦਾ ਹੈ ਅਤੇ ਆਤਮਾ ਨੂੰ ਰੂਹਾਨੀ ਸਕੂਨ ਮਿਲਦਾ ਹੈ। ਮੰਨਿਆ ਜਾਂਦਾ ਹੈ ਕਿ ਸ਼ਿਵਲਿੰਗ ਤੇ ਨਿਰੰਤਰ ਡਿੱਗ ਰਹੀ ਇਸ ਪਵਿੱਤਰ ਜਲ ਧਾਰਾ ਦੇ ਸਾਹਮਣੇ ਬੈਠ ਕੇ ਜੋ ਵੀ ਓਮ ਨਮਹ ਸ਼ਿਵਾਏ ਦਾ ਜਾਪ ਕਰਦਾ ਹੈ, ਭੋਲੇਨਾਥ ਉਸ ਦੀ ਹਰ ਜਾਇਜ਼ ਮਨੋਕਾਮਨਾ ਜ਼ਰੂਰ ਪੂਰੀ ਕਰਦੇ ਹਨ। ਇੱਥੋਂ ਦੀ ਸਕਾਰਾਤਮਕ ਊਰਜਾ ਤੁਹਾਡੇ ਅੰਦਰਲੇ ਨਕਾਰਾਤਮਕ ਵਿਚਾਰਾਂ ਨੂੰ ਖਤਮ ਕਰਕੇ ਜੀਵਨ ਵਿੱਚ ਨਵੀਂ ਖੁਸ਼ਹਾਲੀ ਲੈ ਕੇ ਆਉਂਦੀ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਆਪਣੇ ਚੈਨਲ Guru Dhall Original ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਰ ਹਰ ਮਹਾਦੇਵ। ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Guru Dhall Original। ਦੋਸਤੋ, ਸ਼ਿਵਲਿੰਗ ਦੇ ਬਿਲਕੁਲ ਸਾਹਮਣੇ ਤੁਸੀਂ ਨੰਦੀ ਮਹਾਰਾਜ ਦੇ ਦਰਸ਼ਨ ਕਰ ਰਹੇ ਹੋ, ਜੋ ਭਗਵਾਨ ਸ਼ਿਵ ਦੇ ਸਭ ਤੋਂ ਵੱਡੇ ਭਗਤ ਅਤੇ ਉਹਨਾਂ ਦੇ ਵਾਹਨ ਹਨ। ਨੰਦੀ ਜੀ ਦੇ ਦਰਸ਼ਨਾਂ ਦਾ ਖਾਸ ਮਹਾਤਮ ਇਹ ਹੈ ਕਿ ਉਹ ਹਮੇਸ਼ਾ ਆਪਣੀਆਂ ਅੱਖਾਂ ਸ਼ਿਵਲਿੰਗ ਵੱਲ ਲਗਾ ਕੇ ਰੱਖਦੇ ਹਨ, ਜੋ ਸਾਨੂੰ ਸਿਖਾਉਂਦਾ ਹੈ ਕਿ ਸਾਡਾ ਧਿਆਨ ਵੀ ਹਮੇਸ਼ਾ ਪਰਮਾਤਮਾ ਵੱਲ ਹੋਣਾ ਚਾਹੀਦਾ ਹੈ। ਇੱਕ ਬਹੁਤ ਹੀ ਪੁਰਾਣੀ ਮਾਨਤਾ ਹੈ ਕਿ ਜੇਕਰ ਕੋਈ ਭਗਤ ਆਪਣੀ ਮਨੋਕਾਮਨਾ ਨੰਦੀ ਜੀ ਦੇ ਕੰਨ ਵਿੱਚ ਬੋਲਦਾ ਹੈ, ਤਾਂ ਨੰਦੀ ਜੀ ਉਹ ਅਰਦਾਸ ਸਿੱਧੀ ਭੋਲੇਨਾਥ ਤੱਕ ਪਹੁੰਚਾਉਂਦੇ ਹਨ, ਕਿਉਂਕਿ ਉਹ ਸ਼ਿਵ ਜੀ ਦੇ ਦਵਾਰਪਾਲ ਹਨ। ਨੰਦੀ ਜੀ ਧੀਰਜ ਅਤੇ ਅਟੁੱਟ ਭਗਤੀ ਦੇ ਪ੍ਰਤੀਕ ਹਨ, ਇਸ ਲਈ ਜਦੋਂ ਵੀ ਮੰਦਰ ਆਓ ਤਾਂ ਨੰਦੀ ਜੀ ਦੀ ਆਗਿਆ ਲੈ ਕੇ ਹੀ ਸ਼ਿਵਲਿੰਗ ਦੀ ਪੂਜਾ ਕਰੋ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਆਪਣੇ ਚੈਨਲ Guru Dhall Original ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਰ ਹਰ ਮਹਾਦੇਵ।
ਚੱਲਦੇ ਹਾਂ ਜੀ ਅੱਗੇ ਨੂੰ। ਮੰਦਿਰ ਖੂਬਸੂਰਤ ਬਣਿਆ, ਪਿੰਡ ਚਹਿਲਾ ਭੋਲੇਨਾਥ ਮੰਦਿਰ। ਇੱਧਰ ਵੀ ਆ। ਇਹ ਕਿੰਦੀ ਬਣਾਈ ਫੋਟੋ ਯਾਰ? ਦੇਖਤੇ ਵਿਸ਼ਨੂੰ ਭਗਵਾਨ ਦੀ ਮੂਰਤੀ ਵੀ ਆ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Guru Dhall Original।
ਇਹ ਸ਼ਾਇਦ ਪੀਰ ਜੀ ਹੈ।
ਦੋਸਤੋ, ਇਸ ਪਵਿੱਤਰ ਮੰਦਿਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੀਰ ਜੀ ਦੀ ਵੀ ਬਹੁਤ ਸੁੰਦਰ ਫੋਟੋ ਲੱਗੀ ਹੋਈ ਹੈ। ਇਹ ਲੱਖ ਦਾਤਾ ਪੀਰ ਜੀ ਹਨ, ਜਿਨ੍ਹਾਂ ਨੂੰ ਸਖੀ ਸਰਵਰ ਵੀ ਕਿਹਾ ਜਾਂਦਾ ਹੈ। ਪੰਜਾਬ ਦੀ ਇਹ ਖੂਬਸੂਰਤੀ ਹੈ ਕਿ ਇੱਥੇ ਮੰਦਰਾਂ ਵਿੱਚ ਵੀ ਪੀਰਾਂ ਨੂੰ ਪੂਰੀ ਸ਼ਰਧਾ ਨਾਲ ਪੂਜਿਆ ਜਾਂਦਾ ਹੈ।
ਚੱਲਦੇ ਹਾਂ ਜੀ ਅੰਦਰ, ਕਰਾਉਂਦੇ ਹਾਂ ਜੀ ਦਰਸ਼ਨ।
ਲੱਖ ਦਾਤਾ ਪੀਰ ਜੀ ਨੂੰ ਮੁਰਾਦਾਂ ਪੂਰੀਆਂ ਕਰਨ ਵਾਲੇ ਪੀਰ ਮੰਨਿਆ ਜਾਂਦਾ ਹੈ।
ਪਿੰਡ ਚਹਿਲਾ
ਕਹਿੰਦੇ ਹਨ ਕਿ ਜੋ ਵੀ ਸ਼ਰਧਾਲੂ ਭੋਲੇਨਾਥ ਦੇ ਦਰਸ਼ਨਾਂ ਤੋਂ ਬਾਅਦ ਪੀਰ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਂਦਾ ਹੈ, ਉਸ ਦੀ ਕੋਈ ਵੀ ਝੋਲੀ ਖਾਲੀ ਨਹੀਂ ਰਹਿੰਦੀ।
ਬਣਿਆ
ਇਹ ਜਗ੍ਹਾ ਸਾਨੂੰ ਸਿਖਾਉਂਦੀ ਹੈ ਕਿ ਪ੍ਰਮਾਤਮਾ ਇੱਕ ਹੈ ਅਤੇ ਸਭ ਦੀ ਸ਼ਰਧਾ ਦਾ ਸਤਿਕਾਰ ਕਰਨਾ ਹੀ ਅਸਲੀ ਧਰਮ ਹੈ। ਉਮੀਦ ਹੈ Guru Dhall Original ਦੀ ਇਹ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹਰ ਹਰ ਮਹਾਦੇਵ।
ਇੱਧਰ ਵੀ ਮੰਦਿਰ ਹੈਗਾ ਤੇ ਕ੍ਰਿਸ਼ਨ ਭਗਵਾਨ
ਜੀ, ਮੈਂ ਹਾਂ ਤੁਹਾਡਾ ਆਪਣਾ Guru Dhall Original। ਦੋਸਤੋ, ਮੰਦਰ ਦੇ ਅੰਦਰ ਸ਼ਿਵ ਪਰਿਵਾਰ ਦੇ ਨਾਲ ਨਾਲ ਸਾਨੂੰ ਰਾਧਾ ਕ੍ਰਿਸ਼ਨ ਜੀ ਦੇ ਵੀ ਬਹੁਤ ਹੀ ਮਨਮੋਹਕ ਦਰਸ਼ਨ ਹੁੰਦੇ ਹਨ।
ਇੱਧਰ ਹੀ ਲੱਗੀ ਪ੍ਰਤਿਮਾ ਮੰਦਿਰ ਦੇ। ਲਓ ਜੀ, ਦਰਸ਼ਨ ਕਰੋ ਜੀ ਰਾਧਾ ਕ੍ਰਿਸ਼ਨ ਜੀ ਦੇ
ਸ਼ਾਸਤਰਾਂ ਅਨੁਸਾਰ ਰਾਧਾ ਕ੍ਰਿਸ਼ਨ ਜੀ ਦਾ ਰੂਪ ਅਟੁੱਟ ਪ੍ਰੇਮ ਅਤੇ ਭਗਤੀ ਦਾ ਪ੍ਰਤੀਕ ਹੈ। ਜਿੱਥੇ ਭਗਵਾਨ ਸ਼ਿਵ ਵੈਰਾਗ ਅਤੇ ਸ਼ਕਤੀ ਦੇ ਪ੍ਰਤੀਕ ਹਨ, ਉੱਥੇ ਹੀ ਰਾਧਾ ਕ੍ਰਿਸ਼ਨ ਜੀ ਸਾਨੂੰ ਜੀਵਨ ਵਿੱਚ ਪ੍ਰੇਮ, ਆਨੰਦ ਅਤੇ ਸ਼ਾਂਤੀ ਨਾਲ ਰਹਿਣਾ ਸਿਖਾਉਂਦੇ ਹਨ।
ਦਰਸ਼ਨ ਕਰੋ ਜੀ। ਕ੍ਰਿਸ਼ਨ ਰਾਧਾ ਜੀ ਦਾ ਪ੍ਰਤਿਮਾ ਲੱਗੀ ਹੋਈ ਹੈ, ਬਹੁਤ ਵਧੀਆ।
ਮੰਨਿਆ ਜਾਂਦਾ ਹੈ ਕਿ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਦੇ ਦਰਸ਼ਨ ਕਰਨ ਨਾਲ ਮਨੁੱਖ ਦੇ ਮਨ ਵਿੱਚੋਂ ਨਫ਼ਰਤ ਅਤੇ ਕੜਵਾਹਟ ਖਤਮ ਹੋ ਜਾਂਦੀ ਹੈ ਅਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇਸ ਪਵਿੱਤਰ ਅਸਥਾਨ ਤੇ ਸ਼ਿਵ ਸ਼ਕਤੀ ਅਤੇ ਰਾਧਾ ਕ੍ਰਿਸ਼ਨ ਦੇ ਇਕੱਠੇ ਦਰਸ਼ਨ ਹੋਣਾ ਕਿਸੇ ਸੁਭਾਗ ਤੋਂ ਘੱਟ ਨਹੀਂ ਹੈ। ਉਮੀਦ ਹੈ Guru Dhall Original ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਹਰ ਹਰ ਮਹਾਦੇਵ।
ਮੰਦਿਰ ਦੇ ਅੰਦਰ ਹੀ ਆ ਹਾਲੇ। ਬਹੁਤ ਵਧੀਆ ਮੰਦਰ, ਮੰਦਿਰ ਬਹੁਤ ਵਧੀਆ ਬਣਿਆ ਹੋਇਆ ਜੀ। ਪਿੰਡ ਚਹਿਲਾ ਕੁਹਾੜੇ ਰੋਡ ਦੇ ਉੱਤੇ ਹੈ, ਕੁਹਾੜੇ ਤੋਂ ਅੱਗੇ ਹੈ 2, 4, 5 ਕਿਲੋਮੀਟਰ।
ਮੰਦਿਰ ਖੂਬਸੂਰਤ ਬਣਿਆ ਕਾਫੀ। ਚੱਲੇ ਆ ਜੀ ਹੁਣ ਵਾਪਸ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਚੈਨਲ ਦਾ ਨਾਮ ਜੀ Guru Dhall original. Instagram, Facebook page ਨੂੰ ਵੀ ਫੋਲੋ ਕਰ ਲਓ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ। ਕਿਹੜੀ? ਹੋਰ ਕੁਝ ਨਹੀਂ ਹੈਗਾ। ਲਓ ਜੀ, ਪਿੱਛੇ ਦੇਖ ਰਹੇ ਹੋ ਪਿੰਡ ਚਹਿਲਾ ਦਾ ਮੰਦਿਰ ਸ਼ਿਵ ਜੀ ਦਾ। ਚੱਲੇ ਆ ਵਾਪਸ। ਚਲੋ ਚਲਾਈ ਚੱਲ ਜੀ, ਲੈ ਜਾ ਕੇ ਚੱਲੇ ਆ ਜੀ ਵਾਪਸ ਹੁਣ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਆ। ਇਹ ਆ ਜੀ ਪਿੰਡ ਚਹਿਲਾ। ਇੱਥੇ ਬੜਾ ਰਸ਼ ਜਿਹਾ ਲੱਗਿਆ, ਇੱਥੇ ਕੀ ਗਿਆ?
ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੇਰੇ ਚੈਨਲ Guru Dhall Original ਨੂੰ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ, ਫੇਸਬੁੱਕ ਤੇ ਵੀ ਫੋਲੋ ਜ਼ਰੂਰ ਕਰਨਾ। ਕਮੈਂਟ ਜ਼ਰੂਰ ਕਰਿਓ। ਤੁਹਾਨੂੰ ਸਾਰਿਆਂ ਨੂੰ 15 ਫਰਵਰੀ ਨੂੰ ਆ ਰਹੀ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰ ਹਰ ਮਹਾਦੇਵ।
ਵੀਡੀਓ ਆਏ। ਇਹ ਹੈ ਜੀ ਹਾਈਵੇ, ਚੰਡੀਗੜ੍ਹ ਹਾਈਵੇ, ਲੁਧਿਆਣਾ ਚੰਡੀਗੜ੍ਹ ਹਾਈਵੇ ਹੈ।